ਕੰਸਰ ਕੀ ਨਾਮ ਹੈ ਗੁਰਪ੍ਰੀਤ ਸਿੰਘ ਹੈ ਜੀ ਇਹ ਜਿਹੜੀ ਕੱਲ ਮੌਤ ਹੋਈ ਹੈ ਮੁੰਡੇ ਦੀ ਸਰ ਨੇ ਕੀ ਮੰਗ ਕੀ ਹੈ ਹੁਣ ਤੁਹਾਡੇ ਮੰਗ ਸਾਡੀ ਹੈਗੀ ਹੈ ਜੀ ਜੋ ਕਿਸਾਨ ਦਾ ਸੰਘਰਸ਼ ਦਾ ਸੀਰ ਹੋਇਆ ਮੁੰਡਾ ਸਾਡਾ 21 22 ਸਾਲ ਦਾ ਮੁੰਡਾ ਸੀ ਔਰ ਸਾਰਾ ਪਰਿਵਾਰ ਛੋਟੀ ਕਿਸਾਨੀ ਦੇ ਵਿੱਚੋਂ ਆਇਆ ਸੀ ਇਹ ਦੋਟਾ ਹੀ ਏਕੜ ਜ਼ਮੀਨ ਹੈ ਔਰ ਇਹਦੀ ਇੱਕ ਸਿਸਟਰ ਹੈ ਇੱਕ ਵਾਰੀ ਇੱਕ ਸਿਸਟਰ ਵਿਆਹੀ ਹੋਈ ਹੈ ਔਰ ਇਹਦਾ ਬਾਪ ਹੈ ਜੋ ਥੋੜਾ ਜਿਆਦਾ ਮੈਂਟਲੀ ਤੌਰ ਤੇ ਸਿੱਧਾ ਸਾਦਾ ਹੀ ਹੈ ਪਰਿਵਾਰ ਦੇ ਹਣਾ ਸੋ ਸਾਡੀ ਮੰਗ ਹੈ ਵੀ ਇਸ ਪਰਿਵਾਰ ਨੂੰ ਕੰਪਨਸੇਸ਼ਨ ਦਿੱਤੀ ਜਾਵੇ ਔਰ ਸ਼ੀਦਾ ਤਰ ਦਾ ਦਰਜਾ ਦਿੱਤਾ ਜਾਵੇ ਜੀ ਔਰ ਸਾਡੀ ਲੀਡਰਸ਼ਿਪ ਨੇ ਮੰਗ ਰੱਖੀ ਹੈ ਪੰਜਾਬ ਸਰਕਾਰ ਦੇ ਸਾਹਮਣੇ ਔਰ ਜਲਦੀ ਤੋਂ ਜਲਦੀ ਉਮੀਦ ਹੈ ਵੀ ਫੈਸਲਾ ਦੇਊਗੀ ਪੰਜਾਬ ਸਰਕਾਰ ਜੀ ਗੋਪਰੀ ਇੱਕਦਮ ਉੱਚੀ ਬੋਲਦੇ ਮੈਂ ਇੱਕ ਦੱਸਿਓ ਕੱਲ ਹਾਲਾਤ ਕੀ ਸੀ ਅਸਲ ਹੋਇਆ ਕੀ ਆ ਜਿਹੜਾ ਕਿਉਂਕਿ ਬਹੁਤ ਸਾਰੀਆਂ ਲੋਕਾਂ ਦੇ ਵਿੱਚ ਫਫਾਇ ਫੈਰੇ ਅਸਲ ਤੁਸੀਂ ਮੌਕੇ ਤੇ ਸੀ ਹੋਇਆ ਕੀ ਉੱਥੇ ਨਹੀਂ ਸਾਡੇ ਪ੍ਰਧਾਨ ਜੀ ਮੌਕੇ ਤੇ ਸੀ ਜੀ ਹਾਂ ਜੀ ਹਾਂ ਜਿਹੜੀ ਉਹਨਾਂ ਨਾਲ ਮੇਰੀ ਡਿਸਕਸ ਹੋਈ ਹੈ ਉਥੇ ਅਥਰੂ ਗੈਸ ਦੇ ਪਹਿਲਾਂ ਗੋਲੇ ਸਿੱਟੇ ਗਏ ਆ ਕਿਉਂਕਿ ਜਦੋਂ ਜਥੇਬੰਦੀਆਂ ਨੇ ਅਨਾਉਂਸ ਕਰਤਾ ਨੇ ਵੀ ਹੱਥ ਖੜੇ ਕਰਕੇ ਸੀ ਅੱਗੇ ਜਾਵਾਂਗੇ ਹਾਂ ਜੀ ਔਰ ਜਦੋਂ ਸਰਕਾਰ ਨੂੰ ਇਹ ਪ ਉਹਨਾਂ ਨੇ ਫਿਰ ਇਸ ਨੂੰ ਢਕਾਉਣ ਵਾਸਤੇ ਥਰੂ ਗੈਸ ਸਿੱਟੀ ਹੈ ਅੱਛਾ ਥਰੂ ਗੈਸ ਸਿੱਟਣ ਦੇ ਨਾਲ ਵੀ ਉਹਨਾਂ ਨੇ ਫਿਰ ਗੋਲੀ ਚਲਾਈ ਹੈ ਜੀ ਸੋ ਗੋਲੀ ਚਲਾ ਕੇ ਤੇ ਉੱਥੇ ਭਗਦੜ ਜਰੋਂ ਮੱਚੀ ਹੈ ਤੇ ਉਹ ਪਿੱਛੇ ਤੱਕ ਆਏ ਆ ਜੀ ਉਹ ਔਰ ਮੀਡੀਆ ਤੇ ਆਪਾਂ ਲਗਾਤਾਰ ਵੀਡੀਓ ਦੇਖ ਰਹੇ ਆ ਉਹ 2 ਸਵਾ 2 ਕਿਲੋਮੀਟਰ ਤੱਕ ਆਈ ਟਰੈਕਟਰ ਟਰਾਲੀਆਂ ਸਾਡੀਆਂ ਪੰਜਾਬ ਦੀ ਹੱਦ ਦੇ ਵਿੱਚ ਟਰੈਕਟਰ ਟਰਾਲੀਆਂ ਭੰਨੀਆਂ ਗਈਆਂ ਸਾਡਾ ਸਮਾਨ ਬਹੁਤ ਵੱਡੀ ਪੱਧਰ ਤੇ ਉਹਨਾਂ ਨੇ ਇਧਰ ਉਧਰ ਡੋਲੇ ਝੰਡੇ ਤੋੜੇ ਗਏ ਕਿਸਾਨ ਜਿੱਥੇ ਬੰਦੀਆਂ ਦੇ ਔਰ ਉਹਦੀਆਂ ਵੀਡੀਓ ਵੀ ਹੁਣ ਨਾ ਸ਼ੁਰੂ ਹੋ ਰਹੀਆਂ ਤੁਹਾਡੇ ਸਾਹਮਣੇ ਆ ਰਹੀਆਂ ਜ ਉਥੇ ਮੌਕੇ ਤੇ ਉਥੇ ਨਹੀਂ ਸੀ ਜੀ ਤੇ ਗੋਲੀ ਲੱਗਣ ਕਾਰਨ ਹੀ ਮੌਤ ਹੋਈ ਹੈ ਜੀ ਬਿਲਕੁਲ ਗੋਲੀ ਲੱਗਣ ਕਾਰਨ ਜੀ 100% ਕੋਈ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਪੋਸਟਮਾਰਟਮ ਰਿਪੋਰਟ ਤੇ ਹੀ ਪਤਾ ਲੱਗੂਗਾ ਕਾਰਨਾਂ ਕੀ ਗੋਲੀ ਲੱਗੀ ਹੈ ਨਹੀਂ ਸਾਡੇ ਕਿਸਾਨ ਦੇ ਗੋਲੀ ਲੱਗੀ ਹੈ ਜੀ ਪੋਸਟਮਾਰਟਮ ਕਰ ਲੈਣਗੇ ਬਾਅਦ ਚ ਕਰ ਲੈਣਗੇ ਜੀ ਸਾਡੀ ਕੰਪਨਸੇਸ਼ਨ ਉਹ ਅਨਾਉਂਸ ਕਰਨ ਉਸ ਵਾਰ ਪੋਸਟਮਾਰਟਮ ਕਰ ਲੈਣ 100% ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਸਰਕਾਰ ਨਾਲ ਕੋਈ ਗਲਤ ਬਾਤ ਹੋਈ ਹੈ ਜਖਮ ਖੁਦ ਦੇਖਿਆ ਜਖਮ ਅਸੀਂ ਖੁਦ ਦੇਖਿਆ ਜਖਮ ਹੈ ਇੱਥੇ ਪਿਛਲੇ ਬੈਕ ਸਾਈਡ ਦੇ ਉੱਤੇ ਜੀ ਔਰ ਗੋਲੀ ਦਾ ਨਿਸ਼ਾਨਾ ਬਿਲਕੁਲ ਉਹ ਤਾਂ ਬਰੇ ਕੀ ਕਹਿੰਦੇ ਬੋਰੀਆਂ ਚ ਪਾ ਕੇ ਹਾਂ ਬੋਰੀਆਂ ਚ ਪਾ ਕੇ ਸਾਡੇ ਸਾਹਮਣੇ ਉੱਥੇ ਬੰਦੇ ਜਿਹੜੇ ਚੁੱਕੇ ਗਏ ਜੀ ਹਾਂ ਇਹ ਮੁੰਡੇ ਨੂੰ ਵੀ ਚੁੱਕਣ ਦੀ ਕੋਸ਼ਿਸ਼ ਇਹਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਸਾਡੇ ਮੰਡੀਕਲਾਂ ਗਵਾਂਢੀ ਪਿੰਡ ਦਾ ਨੌਜਵਾਨ ਹੈ ਬਹੁਤ ਤਕੜੇ ਸਰੀਰ ਦਾ ਸੀ ਉਹਨੇ ਛੱਡਿਆ ਨਹੀਂ ਜੀ ਉਹ ਚੱਕ ਲਿਆ ਜੀ ਮੋਢੇ ਤੇ ਹਾਂਜੀ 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 ਬਿਲਕੁਲ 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 ਔਰ ਬਹੁਤ ਵੱਡੀ ਬਰਬੜਤਾ ਦੇ ਨਾਲ ਪੇਸ਼ ਆਈ ਹੈ ਜੀ ਹਰਿਆਣਾ ਸਰਕਾਰ ਖੱਟਰ ਸਰਕਾਰ ਔਰ ਪੂਰਾ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾਤਾ ਜੀ ਕਿਸਾਨ ਅੰਦੋਲਨ ਨੂੰ ਦਬਾਉਣ ਵਾਸਤੇ ਜਿਹੜੇ ا نقصان ویا و ਅਲੇ ਤੱਕ ਤੇ ਤਾਂ ਪ੍ਰਸ਼ਾਸਨ ਕੋ ਕੇਂਦਰ ਸਰਕਾਰ ਵੱਲੋਂ ਮੀਟਿੰਗ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ ਆਗਵਾ ਨੂੰ ਤੇ ਇੱਕ ਪਾਸੇ ਫਾਇਰਿੰਗ ਹੋ ਰਹੀ ਹੈ ਤੇ ਆंसू ਬੋਲ ਰਹੇ ਨੇ ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ ਨਹੀਂ ਸਰ ਇਹ ਸਭ ਕੁਝ ਨਾ ਮੀਡੀਆ ਦੇ ਵਿੱਚ ਸਰਕਾਰ ਪ੍ਰਚਾਰ ਕਰ ਰਹੀ ਹੈ ਅਸਲ ਵਿੱਚ ਨਾ ਸਰਕਾਰ ਦੀ ਕੋਈ ਨੀਤੀ ਪਾਲਿਸੀ ਨਹੀਂ ਜੇ ਕਿਸਾਨਾਂ ਨਾਲ ਗੱਲ ਕਰਨ ਦੀ ਇਹ ਸਭ ਲੰਮਾ ਖਿੱਚਣ ਵਾਸਤੇ ਇਹਨਾਂ ਨੂੰ ਅੱਗੇ ਗੱਲ ਨੂੰ ਲੰਮਾ ਲਟਕਾਉਣ ਵਾਸਤੇ ਮੀਡੀਆ ਦੇ ਵਿੱਚ ਆਪਣੀ ਖ਼ਬਰ ਨੂੰ ਬਣਾਈ ਰੱਖਣ ਵਾਸਤੇ ਵੀ ਅਸੀਂ ਗੱਲ ਕਰਨ ਨੂੰ ਤਿਆਰ ਆਂ ਅਸੀਂ ਗੱਲ ਕਰਨ ਨੂੰ ਤਿਆਰ ਆਂ ਸਭ ਇੱਕ ਟਰਿਕ ਹੈ ਜੀ ਸਰਕਾਰ ਦਾ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਪੋਸਟ ਮੈਡਮ ਨੂੰ ਲੈ ਕੇ ਦੋ ਪ੍ਰਸ਼ਾਸਨ ਨਾਲ ਸਾ ਉਹ ਜਿਹੜੇ ਕੰਪਨਸੇਸ਼ਨ ਆ ਉਹ ਅਨਾਉਂਸ ਕਰਨ ਤੇ ਪੋਸਟਮਾਰਟਮ ਕਰਵਾਈ ਹੈ ਅਸੀਂ ਵੀ ਜਲਦੀ ਤੋਂ ਜਲਦੀ ਕਿਸਾਨ ਦਾ ਆਪਸ ਅੰਤਮ ਸੰਸਕਾਰ ਕਰਨਾ ਚਾਹੁੰਦੇ ਹਾਂ ਇੱਕ ਹਰਿਆਣਾ ਪੁਲਿਸ ਕਹਿ ਰਹੀ ਕਿ 12 ਬੰਦੇ ਇਹਨਾਂ ਨੇ ਕਿਸਾਨਾਂ ਦੇ ਡਾਂਗਾਂ ਦਾ ਜ਼ਖਮੀ ਕਰਤੇ ਕੀ ਇਹ ਸੱਚਾਈ ਹੈ ਜਾਂ ਉਹੀ ਇੱਧਰ ਆਏ ਸੀ ਉਹ ਇੱਧਰ ਆਏ ਜੀ ਔਰ ਉਹ ਵੀਡੀਓ ਤੁਹਾਡੇ ਸਾਹਮਣੇ ਮੀਡੀਆ ਦੇ ਉੱਤੇ ਚੱਲ ਵੀ ਰਹੀਆਂ ਔਰ ਕੋਈ ਕੁਝ ਮੀਡੀਆ ਨਹੀਂ ਵੀ ਦਿਖਾ ਰਿਹਾ ਹੋਣਾ ਸੋ ਇਧਰ ਆਈ ਸੀ ਜੀ ਨਹੀਂ ਨਹੀਂ ਇੱਕ ਇੱਕ ਵੀ ਹੋ ਸਕਦਾ ਸਾਰ ਨਾ ਸਾਡੇ ਕੋਲ ਡਾਂਗਾ ਹੈਗੀਆਂ ਨਾ ਅਸੀਂ ਡਾਂਗਾ ਕਿਤੇ ਵਰਤ ਤੀਆਂ ਸਾਡਾ ਪੁਨਰਾਵਨ ਸ਼ਾਂਤੀ ਦੇ ਨਾਲ ਇਹ ਸੰਘਰਸ਼ ਸੀਗਾ ਔਰ ਉਸ ਨਾਲ ਲੜ ਰਹੇ ਸੀ ਅਸੀਂ ਠੀਕ ਹੈ ਜੀ ਹਾਂ